ਹੋ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਉਮਰ ਨਾ ਲੱਗੇ ਨੀ ਵੱਡੀ ਤੇਰੀ ਵੇ। ਹੋ ਮਾਮਿਆਂ ਦੀ ਡਾਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ। ਹੋ ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਪਰਾ, ਲੈ ਦੇ ਜਿੱਥੇ ਜਾਮ ਚੰਗਾ ਕਰਦਾ। ਹੋ ਜੱਟਾ ਸ਼ਰੇਆਮ ਤੂੰ ਤਾਂ, ਜੱਟਾ ਸ਼ਰੇਆਮ ਤੂੰ ਤਾਂ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ ਵੇ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਰਿਦਮ ਦੇ ਨਾਲ ਆਜੋ ਭਾਜੀ, ਆ ਫੜ ਕੇ। ਹੋ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਉਮਰ ਨਾ ਲੱਗੇ ਨੀ ਵੱਡੀ ਤੇਰੀ ਵੇ। ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਉਮਰ ਨਾ ਲੱਗੇ ਨੀ ਵੱਡੀ ਤੇਰੀ। ਹੋ ਵੈਰੀਆਂ ਦੀ ਡਾਰ ਤੇਰੇ ਮੂਹਰੇ ਹੁੰਦੀ ਆ, ਹੋ ਮਾਮਿਆਂ ਦੀ ਡਾਰ ਤੇਰੇ ਮੂਹਰੇ ਹੁੰਦੀ ਆ। ਹੋ ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਪਰਾ, ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਪਰਾ, ਲੈ ਦੇ ਜਿੱਥੇ ਜਾਮ ਚੱਕਾ ਕਰਦਾ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। Thank you ਨਾਨੀ ਜੀ, thank you. Main ਗੱਲ ਹੈ ਕਿ ਸਾਡੇ ਨਾਨਾ ਜੀ ਉਸਤਾਦ ਕਲੀਆਂ ਦੇ ਬਾਦਸ਼ਾਹ ਗੁਰਦੀਪ ਮਾਣਕ ਜੀ, ਇੱਕ ਵਾਰੀ ਤਾੜੀ ਲਾ ਦਿਓ ਸਾਰੇ ਜਣੇ ਜ਼ੋਰ ਦੀ ਇਹਨਾਂ ਦੇ ਪਿਆਰ ਦੇ ਲਈ। ਹਮੇਸ਼ਾ ਸਾਡੇ ਵਿੱਚ ਅਮਰ ਨੇ ਔਰ ਰਹਿਣਗੇ। ਸੋ ਸਪੈਸ਼ਲੀ thanks ਬਾਈ ਜੈਜੀ ਵੀ ਔਰ ਸਾਡੇ ਚਾਚਾ ਜੀ ਯੁੱਧਵੀਰ ਮਾਨਕ, ਸਾਡੀ ਨਾਨੀ ਜੀ ਔਰ ਪੂਰੇ ਖਾਨ ਪਰਿਵਾਰ ਦਾ ਬਹੁਤ ਬਹੁਤ thank you. ਹੋ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਹੋ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਤੇ ਹੈਵਟ ਵਾਲਾ ਕਰੇ ਸ਼ੇਰ ਚੇਂਜ ਬੱਲੀਏ। ਡਿਵਾਈਡਰ ਤੂੰ ਛੱਡ ਆਈ ਅੜੀ ਉੱਤੇ ਨੀ, ਹਿੱਕਾਂ ਉੱਤੇ ਚੜ੍ਹਦੀ ਰੇਂਜ ਬੱਲੀਏ। ਹੋ ਸਾਡਾ ਚੱਲਦਾ ਧੱਕਾ ਸਿੱਧਾ ਕਰਦੇ, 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 ਚੱਲਦਾ ਧੱਕਾ ਸਿੱਧਾ ਕਰਦੇ।
ਵਾਂਗੂ ਤੈਥੋਂ। ਹੋ ਐਵੇਂ ਜੱਟਾ ਲੀਡ ਕਰਦਾ ਮੰਡੀਰ ਨੂੰ, ਐਵੇਂ ਜੱਟਾ ਲੀਡ ਕਰਦਾ ਮੰਡੀਰ ਨੂੰ, ਤਾਸ਼ ਜੋ ਹੁਕਮ ਦਾ ਯੱਕਾ ਕਰਦਾ ਹੈ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਹੋ ਤੇਰਾ ਜੋ ਸਟਾਈਲ ਜ਼ਿੰਦਗੀ ਜਿਉਣ ਦਾ, ਭਾਜੀ ਤੁਹਾਡੇ ਲਈ ਹੈ। ਇਹ ਸਾਡੇ ਭਾਜੀ ਬਹੁਤ ਸੀਨੀਅਰ ਨੇ ਸਾਡੇ ਤੋਂ, ਤੇ ਜੋ ਇਹਨਾਂ ਦਾ ਟ੍ਰੈਂਡ ਹੈ, ਜੋ ਇਹਨਾਂ ਦਾ ਸਟਾਈਲ ਆ, ਸਾਰੇ ਕਲਾਕਾਰਾਂ ਨੇ ਇਹਨਾਂ ਨੂੰ ਫੋਲੋ ਕੀਤਾ। ਸੋ ਉਹਨਾਂ ਦੇ ਮੁੱਢ ਇਹ ਨੇ। ਇੱਕ ਵਾਰੀ ਤਾੜੀ ਲਾ ਦਿਓ ਜ਼ੋਰ ਦੀ। ਹੋ ਤੇਰਾ ਜੋ ਸਟਾਈਲ ਜ਼ਿੰਦਗੀ ਜਿਉਣ ਦਾ, ਕਈਆਂ ਨੂੰ ਤਾਰਾ ਤੈਨੂੰ ਵੀ ਸੌਣ ਨਹੀਂ ਦਿੰਦਾ। ਤੇਰਾ ਜੋ ਸਟਾਈਲ ਜ਼ਿੰਦਗੀ ਜਿਉਣ ਦਾ, ਕਈਆਂ ਨੂੰ ਤਾਰਾ ਤੈਨੂੰ ਵੀ ਸੌਣ ਨਹੀਂ ਦਿੰਦਾ। ਹੋ ਕੋਡੀ ਵਾਲੇ ਵੇ ਤੂੰ ਬਾਜੀ ਜੰਡ ਵਰਗਾ, ਕੁੱਟਦਾ ਵੀ ਬਾਲਾ ਏ ਤੇ ਰੋਣ ਨਹੀਂ ਦਿੰਦਾ। ਕੋਡੀ ਵਾਲੇ ਵੇ ਤੂੰ ਬਾਜੀ ਜੰਡ ਵਰਗਾ, ਕੁੱਟਦਾ ਵੀ ਬਾਲਾ ਏ ਤੇ ਰੋਣ ਨਹੀਂ ਦਿੰਦਾ। ਹੋ ਜਿੱਥੇ ਕੰਮ ਕਰਦਾ ਏ ਰੋਬ ਜੱਟ ਦਾ, ਜਿੱਥੇ ਕੰਮ ਕਰਦਾ ਏ ਰੋਬ ਜੱਟ ਦਾ, ਪੈਸਾ ਨਾ ਕਰੋੜਾਂ ਉੱਤੇ ਲੱਖਾਂ ਕਰਦਾ ਹੈ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਹੋ ਰਾਤਾਂ ਜਾਗ ਜਾਗ ਦਿਲ ਜਗਿਆ, ਕਈ ਸਾਲੇ ਸੋਚ ਦੇ ਜੁਗਾੜ ਲਾਇਆ। ਹੋ ਕੱਟ ਦਿੱਤੀ ਡੋਰ ਦਾ ਪਤੰਗ ਲੱਭਿਆ, ਜਿਹਨੇ ਜਿਹਨੇ ਸਾਡੇ ਨਾਲ ਪਿੱਛੇ ਪਾਇਆ। ਹੋ ਮੱਥਾ ਟੇਕ ਚੜੀ ਦਾ ਸਟੇਜਾਂ ਦੇ ਉੱਤੇ, ਕੰਮ ਦੇਖ ਜਾਈ ਨਾ ਤੂੰ ਏਜਾਂ ਦੇ ਉੱਤੇ। ਹੋ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, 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 ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਦੋ ਦਸੰਬਰ ਨੂੰ ਆ ਰਿਹਾ Dhakka ਦਾ ਵੀਡੀਓ, ਸਾਰੇ ਜਾਣੇ ਤੁਸੀਂ ਸਾਰੇ ਆਲਰੇਡੀ ਵੇਟ ਕਰ ਰਹੇ ਹੋ। ਢਾਈ ਤੋਂ ਰੱਖਿਓ ਭੈਰਵੀ, ਢਾਈ ਢਾਈ ਰੱਖਿਓ ਜੀ, ਢਾਈ ਭੈਰਵੀ। ਹੋਵੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ, ਵੇ ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਹੋਵੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ, ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਹੋ ਮੁੰਡੇ ਜਲਾਲ ਦੀ ਵਾਲ ਦੇ, ਹੋ ਮੁੰਡੇ ਲੁਧਿਆਣੇ ਸ਼ਹਿਰ ਦੇ, ਹੋ ਮੁੰਡੇ ਲੁਧਿਆਣੇ ਸ਼ਹਿਰ ਦੇ, ਹੋ ਮੁੰਡੇ ਲੁਧਿਆਣੇ ਸ਼ਹਿਰ ਦੇ। ਹੋ ਬੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ, ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਬੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ, ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਉਹ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਉਹ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਉਹ ਮੁੰਡੇ ਚੰਡੀਗੜ੍ਹ ਸ਼ਹਿਰ ਦੇ। ਉਹ ਸੂਟ ਪਟਿਆਲਾ ਸ਼ਾਹੀ ਪਰਾਂਦਾ ਲਾਲ ਰੰਗ ਦਾ, ਉਹ ਤੇਰਾ ਡੰਗਿਆ ਤਾਂ ਕੋਈ ਪਾਣੀ ਵੀ ਨਹੀਂ ਮੰਗਦਾ। ਵੀ ਅੱਧੇ ਵਿਆਹੇ ਤੇ ਫਿਰਦੇ ਕੁਆਰੇ, ਵੇ ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਅੱਧੇ ਵਿਆਹੇ ਤੇ ਫਿਰਦੇ ਕੁਆਰੇ, ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਮੁੰਡੇ ਲੁਧਿਆਣੇ ਸ਼ਹਿਰ ਦੇ, ਮੁੰਡੇ ਲੁਧਿਆਣੇ ਸ਼ਹਿਰ ਦੇ, ਮੁੰਡੇ ਲੁਧਿਆਣੇ ਸ਼ਹਿਰ ਦੇ, ਮੁੰਡੇ ਲੁਧਿਆਣੇ ਸ਼ਹਿਰ ਦੇ। ਹੋ ਕਰੇ ਜਾਂ ਫਿਰ ਰੋਜ਼ ਦੀਆਂ ਉਹ ਜੀ ਖਾਨ ਗਾਉਂਦਾ ਏ, ਉਹ ਲਿਖਣਾ ਨਹੀਂ ਆਉਂਦਾ ਤਈਓ ਗੈਰੀ ਸੰਧੂ ਤੋਂ ਲਖਾਉਂਦਾ ਏ। ਉਹ ਤਰਜਾ ਫਿਰੋਜ਼ ਦੀਆਂ ਜੀ ਖਾਨ ਗਾਉਂਦਾ, ਇਹਨੂੰ ਲਿਖਣਾ ਨਹੀਂ ਆਉਂਦਾ ਗੈਰੀ ਸੰਧੂ ਤੋਂ। ਉਹ ਤਰਜਾ ਫਿਰੋਜ਼ ਦੀਆਂ ਜੀ ਖਾਨ, ਇਹਨੂੰ ਲਿਖਣਾ ਨਹੀਂ ਆਉਂਦਾ ਗੈਰੀ ਸੰਧੂ ਤੋਂ ਲਖਾਉਂਦਾ ਏ। ਤੇ ਭਾਈ ਬੋਲ ਬੜੇ ਲਿਖਦਾ ਪਿਆਰੇ, ਭਾਈ ਬੋਲ ਬੜੇ ਲਿਖਦਾ ਪਿਆਰੇ, ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਹੋ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਹੋ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਹੋ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਮੁੰਡੇ ਚੰਡੀਗੜ੍ਹ ਸ਼ਹਿਰ ਦੇ। ਹੋ ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ। ਹਾਏ ਉੱਥੇ ਕਿਹੜਾ ਦੁਨੀਆ ਨੀ ਵਸਦੀ ਜਿੱਥੇ ਹੈ ਨੀ ਤੂੰ ਮਿੱਤਰਾ। ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ, ਹਾਏ ਉੱਥੇ ਕਿਹੜਾ ਦੁਨੀਆ ਨੀ ਵਸਦੀ। ਚੱਲ ਲਾ ਦੇ ਤੀਰ ਟਿਕਾਣੇ ਤੇ, ਲਾ ਦੇ ਤੀਰ ਟਿਕਾਣੇ ਤੇ, ਵੀ ਜਿਹੜੇ ਸਮੇਂ ਤੋਂ ਮਿੱਥਿਆ। ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਵੇ ਮੈਂ ਸੂਲੀ ਉੱਤੇ, ਸੂਲੀ ਉੱਤੇ, ਸੂਲੀ ਉੱਤੇ, ਵੇ ਮੈਂ ਸੂਲੀ ਉੱਤੇ, ਸੂਲੀ ਉੱਤੇ, ਸੂਲੀ ਉੱਤੇ, ਵੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ।
Thank you. ਕਿਹਨਾਂ ਨੇ ਗਾਉਣਾ ਉਸ ਤੋਂ ਬਾਅਦ ਫਿਰ?
ਤਾੜੀ ਮਾਰ ਦਿਓ, ਹਲੇ ਇੱਥੇ ਆ Afsana khan, ਹਲੇ ਇੱਥੇ ਆ। ਪੈਰੀ ਸਰਪੰਚ ਨੂੰ ਜਾਣਾ ਬੜਾ ਜ਼ਰੂਰੀ ਆ, ਕਿਉਂਕਿ ਸਰਪੰਚ ਆ, ਕੰਮ ਬਹੁਤ ਹੁੰਦੇ ਆ। ਹਾਂਜੀ, ਨਹੀਂ ਨਹੀਂ, ਇੱਕ ਲਾਇਓ, ਹਲੇ ਕਰਦੇ ਹੁਣ ਤਾਂ। ਹਾਂਜੀ, ਇੱਧਰ ਆਵੇ ਪੈਰੀ ਸਰਪੰਚ, ਆਪਣਾ ਫੇਵਰੇਟ ਤੈਨੂੰ ਪਤਾ ਹੀ ਆ, ਜਿਹੜਾ ਰੋਜ਼ ਜਿਮ ਦੇ ਵਿੱਚ ਵੀ ਚੱਲਦਾ। ਆਇਆ ਸ਼ਿਕਾਰ, ਇੱਥੇ ਆ ਜਾਓ, ਹਲੇ ਜਾਣਾ ਨਹੀਂ ਤੁਸੀਂ, ਆ ਜਾ ਵੀ, ਤਾੜੀ ਮਾਰ ਦਿਓ ਪੈਰੀ ਸਰਪੰਚ। ਉਸ ਤੋਂ ਬਾਅਦ ਸਹਿਜ ਬਾਈ ਨੇ ਗਾਣਾ ਗੀਤ, ਸਹਿਜ ਦੇ ਨਾਲ ਤੇ ਵੀ ਤਾੜੀ ਮਾਰ ਦਿਓ। ਇਸ ਤੋਂ ਬਾਅਦ ਉਹ ਗਾਊਗਾ ਫਿਰ Afsana khan ਐਂਡ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ। ਇੱਕ ਵਾਰ ਕੁਲਦੀਪ ਮਾਣਕ ਸਾਹਿਬ ਦੇ ਨਾਂ ਤੇ ਤਾੜੀਆਂ ਮਾਰ ਦਿਓ ਜ਼ੋਰ ਨਾਲ। ਉਸਤਾਦ।
ਇੱਕ ਬਾਈ ਬੇਨਤੀ ਆ ਫੋਟੋ ਵਾਲਿਆਂ ਨੂੰ, ਪਲੀਜ਼ ਸਾਰੇ।